ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਇਸ ਵੇਲੇ ਦੀ ਇੱਕ ਬਹੁਤ ਦੁੱਖ ਵਾਲੀ ਖਬਰ ਹੈ। ਸਾਡੀ ਪੰਜਾਬੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ, ਇੱਕ ਲੈਜੈਂਡਰੀ ਸ਼ਖਸੀਅਤ Charanjit Ahuja ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਸੋਸ਼ਲ ਮੀਡੀਆ ਤੋਂ ਇੱਕ ਖਬਰ ਸਾਨੂੰ ਉਸ ਅਕਾਊਂਟ ਤੋਂ ਪਤਾ ਲੱਗੀ ਹੈ ਜੋ ਸਾਡੀ ਇੰਡਸਟਰੀ ਦੇ ਇੱਕ ਹੋਰ ਲੈਜੈਂਡਰੀ ਕਲਾਕਾਰ ਨੇ, ਮਾਸਟਰ ਸਲੀਮ। ਮਾਸਟਰ ਸਲੀਮ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਇਹ ਸਭ ਨੂੰ ਦੱਸਿਆ ਹੈ ਕਿ ਸਾਡੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ ਉਸਤਾਦ Charanjit Ahuja ਇਸ ਦੁਨੀਆ ਦੇ ਵਿੱਚ ਨਹੀਂ ਰਹੇ। Charanjit Ahuja ਉਹ ਸ਼ਖਸੀਅਤ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ, ਇੱਕ ਲੈਜੈਂਡਰੀ ਸ਼ਖਸੀਅਤ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਮਿਊਜ਼ਿਕ, ਉਹਨਾਂ ਦੇ ਬਣਾਏ ਹੋਏ ਗਾਣੇ ਉਹ ਹਮੇਸ਼ਾ ਅਮਰ ਰਹਿਣਗੇ। ਬਹੁਤ ਸਾਰੇ ਸਿੰਗਰਾਂ ਦਾ ਕਰੀਅਰ ਬਣਾਉਣ ਵਾਲੇ ਇਸ ਇੰਡਸਟਰੀ ਨੂੰ ਦੱਸਿਆ ਕਿ ਰੀਅਲ ਗਾਇਕੀ ਕੀ ਹੁੰਦੀ ਹੈ, ਮਿਊਜ਼ਿਕ ਕੀ ਹੁੰਦਾ ਹੈ। ਸੋ ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਪੰਜਾਬੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ ਉਸਤਾਦ Charanjit Ahuja ਹੁਣ ਸਾਡੇ ਵਿੱਚ ਨਹੀਂ ਰਹੇ। ਮਾਸਟਰ ਸਲੀਮ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਇਹ ਲਿਖਿਆ ਹੈ ਕਿ ਅੱਜ ਮਿਊਜ਼ਿਕ ਦੀ ਦੁਨੀਆ ਦਾ ਬਹੁਤ ਹੀ ਵੱਡਾ ਨਾਮ, ਸਾਡੇ ਸਾਰਿਆਂ ਦੇ ਗੁਰੂ ਮਹਾਰਾਜ Charanjit Ahuja ਸਾਹਿਬ ਸਾਥੋਂ ਦੂਰ ਚਲੇ ਗਏ ਨੇ। ਪਰਮਾਤਮਾ ਦੇ ਚਰਨਾਂ ਵਿੱਚ ਉਹਨਾਂ ਨੇ ਉਹਨਾਂ ਨੂੰ ਜੋ ਪੰਜਾਬੀ ਮਿਊਜ਼ਿਕ ਲਈ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਹੋਰ ਨੇ ਕੀਤਾ ਹੋਵੇਗਾ। ਕਈ ਸਟਾਰ ਕਲਾਕਾਰ ਉਹਨਾਂ ਦੀ ਦੇਣ ਨੇ ਤੇ ਸਾਡੇ ਵਰਗੇ ਗਰੀਬਾਂ ਨੂੰ ਵੀ ਉਹਨਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਹੈ। ਸੋ ਇਹ ਸਭ ਤੋਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਮਾਸਟਰ ਸਲੀਮ ਨੇ ਇਹ ਜਿਹੜੀ ਖਬਰ ਹੈ ਉਹ ਸਭ ਨੂੰ ਦੱਸੀ ਹੈ ਕਿ Charanjit Ahuja ਹੁਣ ਸਾਡੇ ਵਿੱਚ ਨਹੀਂ ਰਹੇ। ਇੱਕ ਬਹੁਤ ਵੱਡਾ ਘਾਟਾ ਹੈ ਪੰਜਾਬੀ ਇੰਡਸਟਰੀ ਨੂੰ। ਸੋ ਇਸ ਵੇਲੇ ਦੀ ਜੋ ਸਭ ਤੋਂ ਦੁੱਖ ਵਾਲੀ ਖਬਰ ਹੈ ਪੰਜਾਬੀ ਇੰਡਸਟਰੀ ਦੇ ਲਈ, ਉਸਤਾਦ Charanjit Ahuja ਸਾਡੇ ਵਿੱਚ ਨਹੀਂ ਰਹੇ। ਵੇਖਦੇ ਰਹੋ ਦੈਨਿਕ ਸਵੇਰਾ ਟੀਵੀ, ਮੈਂ ਹਿਮਾਂਸ਼ੂ, ਧੰਨਵਾਦ। ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਇਸ ਵੇਲੇ ਦੀ ਇੱਕ ਬਹੁਤ ਦੁੱਖ ਵਾਲੀ ਖਬਰ ਹੈ। ਸਾਡੀ ਪੰਜਾਬੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ, ਇੱਕ ਲੈਜੈਂਡਰੀ ਸ਼ਖਸੀਅਤ Charanjit Ahuja ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਸੋਸ਼ਲ ਮੀਡੀਆ ਤੋਂ ਇੱਕ ਖਬਰ ਸਾਨੂੰ ਉਸ ਅਕਾਊਂਟ ਤੋਂ ਪਤਾ ਲੱਗੀ ਹੈ ਜੋ ਸਾਡੀ ਇੰਡਸਟਰੀ ਦੇ ਇੱਕ ਹੋਰ ਲੈਜੈਂਡਰੀ ਕਲਾਕਾਰ ਨੇ, ਮਾਸਟਰ ਸਲੀਮ। ਮਾਸਟਰ ਸਲੀਮ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਇਹ ਸਭ ਨੂੰ ਦੱਸਿਆ ਹੈ ਕਿ ਸਾਡੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ ਉਸਤਾਦ Charanjit Ahuja ਇਸ ਦੁਨੀਆ ਦੇ ਵਿੱਚ ਨਹੀਂ ਰਹੇ। Charanjit Ahuja ਉਹ ਸ਼ਖਸੀਅਤ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ, ਇੱਕ ਲੈਜੈਂਡਰੀ ਸ਼ਖਸੀਅਤ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਮਿਊਜ਼ਿਕ, ਉਹਨਾਂ ਦੇ ਬਣਾਏ ਹੋਏ ਗਾਣੇ ਉਹ ਹਮੇਸ਼ਾ ਅਮਰ ਰਹਿਣਗੇ। ਬਹੁਤ ਸਾਰੇ ਸਿੰਗਰਾਂ ਦਾ ਕਰੀਅਰ ਬਣਾਉਣ ਵਾਲੇ ਇਸ ਇੰਡਸਟਰੀ ਨੂੰ ਦੱਸਿਆ ਕਿ ਰੀਅਲ ਗਾਇਕੀ ਕੀ ਹੁੰਦੀ ਹੈ, ਮਿਊਜ਼ਿਕ ਕੀ ਹੁੰਦਾ ਹੈ। ਸੋ ਪੰਜਾਬੀ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਪੰਜਾਬੀ ਇੰਡਸਟਰੀ ਦੇ ਲੈਜੈਂਡਰੀ ਕਲਾਕਾਰ ਉਸਤਾਦ Charanjit Ahuja ਹੁਣ ਸਾਡੇ ਵਿੱਚ ਨਹੀਂ ਰਹੇ। ਮਾਸਟਰ ਸਲੀਮ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਇਹ ਲਿਖਿਆ ਹੈ ਕਿ ਅੱਜ ਮਿਊਜ਼ਿਕ ਦੀ ਦੁਨੀਆ ਦਾ ਬਹੁਤ ਹੀ ਵੱਡਾ ਨਾਮ, ਸਾਡੇ ਸਾਰਿਆਂ ਦੇ ਗੁਰੂ ਮਹਾਰਾਜ Charanjit Ahuja ਸਾਹਿਬ ਸਾਥੋਂ ਦੂਰ ਚਲੇ ਗਏ ਨੇ। ਪਰਮਾਤਮਾ ਦੇ ਚਰਨਾਂ ਵਿੱਚ ਉਹਨਾਂ ਨੇ ਉਹਨਾਂ ਨੂੰ ਜੋ ਪੰਜਾਬੀ ਮਿਊਜ਼ਿਕ ਲਈ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਹੋਰ ਨੇ ਕੀਤਾ ਹੋਵੇਗਾ। ਕਈ ਸਟਾਰ ਕਲਾਕਾਰ ਉਹਨਾਂ ਦੀ ਦੇਣ ਨੇ ਤੇ ਸਾਡੇ ਵਰਗੇ ਗਰੀਬਾਂ ਨੂੰ ਵੀ ਉਹਨਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਹੈ। ਸੋ ਇਹ ਸਭ ਤੋਂ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਮਾਸਟਰ ਸਲੀਮ ਨੇ ਇਹ ਜਿਹੜੀ ਖਬਰ ਹੈ ਉਹ ਸਭ ਨੂੰ ਦੱਸੀ ਹੈ ਕਿ Charanjit Ahuja ਹੁਣ ਸਾਡੇ ਵਿੱਚ ਨਹੀਂ ਰਹੇ। ਇੱਕ ਬਹੁਤ ਵੱਡਾ ਘਾਟਾ ਹੈ ਪੰਜਾਬੀ ਇੰਡਸਟਰੀ ਨੂੰ। ਸੋ ਇਸ ਵੇਲੇ ਦੀ ਜੋ ਸਭ ਤੋਂ ਦੁੱਖ ਵਾਲੀ ਖਬਰ ਹੈ ਪੰਜਾਬੀ ਇੰਡਸਟਰੀ ਦੇ ਲਈ, ਉਸਤਾਦ Charanjit Ahuja ਸਾਡੇ ਵਿੱਚ ਨਹੀਂ ਰਹੇ। ਵੇਖਦੇ ਰਹੋ ਦੈਨਿਕ ਸਵੇਰਾ ਟੀਵੀ, ਮੈਂ ਹਿਮਾਂਸ਼ੂ, ਧੰਨਵਾਦ।